ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। SOP ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਜਾਇਜ਼ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਤੁਸੀਂ ਪਰਲੀ ਸਾਈਡ, ਇੱਧਰਲੀ ਸਾਈਡ ਬੁਲਾ ਕੇ ਦੂਜੀ। ਹਾਂ ਸਰ, ਇੱਧਰ ਆ ਜਾਓ।
ਅੱਗੇ ਹੈ ਨਹੀਂ ਮੰਤਰੀ ਸਾਹਿਬ ਦਾ ਜਾ ਨਹੀਂ ਸਕਦੇ ਜੀ।
ਇੱਧਰ ਆ।
ਇਹ ਇਹਨਾਂ ਦੇ ਵੀ ਸਾਡੇ ਨਾਲ ਹੀ ਆ, ਇਹਨਾਂ ਨੂੰ ਵੀ ਪੈਨਸ਼ਨ ਲੈ ਨਹੀਂ ਹੈਗੀ ਪੁਰਾਣੀ।
ਹਾਂਜੀ ਹਾਂ,
ਆਜੋ, ਇੱਧਰ ਆ ਜਾਓ ਤੁਸੀਂ ਵੀ ਯਾਰ ਨਾਲੇ ਹੀ ਹੋ।
ਤੁਸੀਂ ਵੀ ਸਾਥੀਆਂ ਨੂੰ ਬੇਨਤੀ, ਮੁਲਾਜ਼ਮਾਂ ਨੂੰ, ਤੁਸੀਂ ਵੀ ਇੱਧਰ ਮੂੰਹ ਸਿੱਧਾ ਕਰ ਲਓ, ਤੁਹਾਡੀ ਵੀ ਮੰਗ ਮੰਨੀ ਜਾਣੀ ਆ। ਸਾਡੇ ਨਾਲ ਹੀ ਹੋ ਜਾਓ, ਚੰਗੀ ਗੱਲ ਹੋਊਗੀ।
ਉਹ ਵੀ 2004 ਦੇ ਬਾਅਦ ਦੀ ਭਰਤੀ ਹੋਈ ਸਾਰੇ ਆ ਜਿੰਨੇ ਵੀ ਖੜੇ ਐ।
ਇੱਥੇ ਉਹ ਦੋ ਤਿੰਨ
ਇੱਕ ਮਾਸਟਰ ਦੇ ਰੌਲਾ ਪਾਉਣੇ ਵਾਲੇ ਮਿਲਦਾ ਸਾਰਿਆਂ ਨੂੰ ਹੈ, ਤੁਹਾਨੂੰ ਸਾਨੂੰ ਵੀ ਮਿਲਦਾ।
ਨਹੀਂ, ਕੱਲੇ ਮਾਸਟਰ ਨਹੀਂ, ਸਾਰੇ ਬੰਦੇ ਪਏ ਯਾਰ ਰੌਲਾ। ਪਿੱਛੇ ਹੋ ਜਾਓ।
ਸਾਰੇ ਇੱਧਰ ਮੂੰਹ ਕਰ ਲਓ ਸਾਥੀਓ, ਇੱਧਰ ਆ ਜਾਓ।
ਉਹ ਐ ਨੂੰ ਕਰੋ ਸਾਰੇ ਆ ਜਾਓ।
ਪ੍ਰਧਾਨ ਜੀ ਆਓ ਨਾਲ।
ਆ ਜਾਓ।
ਅੱਗੇ ਇਹਨਾਂ ਦੇ ਵੀ ਬੁਢਾਪੇ ਦਾ
ਜਾ ਰਹੇ ਆ ਸਾਡਾ ਇਕੱਠਾ ਅੱਜ ਦਾ ਸਾਰੇ ਪੰਜਾਬ ਦੇ ਵਿੱਚ, ਇਹ ਮਤਲਬ ਤੁਹਾਡੀ ਗੱਡੀ 'ਚ ਨਾ ਸਰ ਰਹਿ ਜਾਵੇ।
ਨਹੀਂ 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 ਜੀ, ਬਿਲਕੁਲ ਵੀ ਨਹੀਂ।
ਇਹ ਪੰਜਾਬ ਲੈਵਲ ਦਾ ਪ੍ਰੋਗਰਾਮ ਗਲਤ ਆ।
ਹੁਣੇ ਹੁਣੇ ਜਾਊਗਾ ਜੀ।
ਇਹ ਵੀ 2004 ਤੋਂ ਬਾਅਦ ਦੇ ਭਰਤੀ ਹੈ।
ਉਹ ਇਹ ਵੀ ਸਾਡੇ ਨਾਲ ਦੇ ਹੀ ਐ, ਉਹ ਇਹ ਵੀ ਸਾਡੇ ਨਾਲ ਦੇ ਹੀ ਐ।
ਸਰ, ਤੁਸੀਂ ਵੀ ਸਾਡੇ ਨਾਲ ਹੀ ਆਉਂਦੇ ਆ।
ਚਲੋ ਫਾਰਵਰਡ ਕਰਾ ਕੇ ਨਾ ਸਾਰਾ ਕੁਝ।
ਚਲੋ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।
ਆ ਜਾਓ ਜੀ।
ਠੀਕ ਹੈ ਸਰ, thank you ਜੀ।
ਬੰਦੇ ਜੀ ਲੈ ਲਓ।
ਲੈ ਲਓ ਫੋਟੋ।
ਲੈ ਲਈ ਫੋਟੋ, ਕਰ ਲਈ, ਬਾਅਦ ਲੈ ਲਈ, ਕਰ ਲਈ।
Thank you, thank you, thank you.